ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ। ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਚੋਣਾਂ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਮੀਟਿੰਗਾਂ। ਕਿਹਾ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਹਾਸਲ ਕਰੇਗੀ। ਪੰਜਾਬ ਅੰਦਰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਪਿੰਡਾਂ ਅੰਦਰ ਮੀਟਿੰਗਾਂ ਕੀਤੀਆਂ ਜਾ ਰਹੀਆਂ। ਉੱਥੇ ਅਜਨਾਲਾ ਹਲਕੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਰਮਦਾਸ ਬਲਾਕ ਅੰਦਰ ਇੱਕ ਮੀਟਿੰਗ ਕੀਤੀ ਗਈ। ਇਸ ਮੌਕੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਅੰਦਰ ਇਹ ਚੋਣਾਂ ਜਿੱਤੇਗੀ।
ਨਾ ਨਾ ਤਿਆਰੀ ਆ ਬਿਲਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਕੱਲ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ ਤਿੰਨ ਨੰਬਰ ਜ਼ੋਨ ਦੀ ਮੀਟਿੰਗ ਸੀ, ਫਿਰ ਕੱਲ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ ਦਸ ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਦੇ ਸਭ ਨੂੰ ਪਤਾ ਹੀ ਆ, ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ। ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊਗੀ। ਨਾ ਨਾ ਤਿਆਰੀ ਆ ਬਿਲਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਕੱਲ ਤੱਕ ਨੋਮੀਨੇਸ਼ਨ ਹੋ ਜਾਣੇ ਆ, ਪਰਸੋਂ ਤੱਕ ਹੈ ਲਾਸਟ ਡੇਟ। ਬਸ ਨੋਮੀਨੇਸ਼ਨ ਹੋ ਗਏ ਤੇ ਤਿਆਰੀ ਆ, ਇਲੈਕਸ਼ਨ ਲੜਾਂਗੇ ਵਧੀਆ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਅੱਜ ਵਿਸ਼ੇਸ਼ ਤੌਰ ਤੇ।
ਅੱਜ ਰਮਦਾਸ ਜ਼ੋਨ ਸੀ ਇੱਕ ਆਪਣਾ, ਉਹ ਜ਼ੋਨ ਦੀ ਮੀਟਿੰਗ ਕਰਕੇ ਆ ਹੁਣੇ ਹੀ। ਰੋਜ਼ ਹੀ ਕਰਿਆ ਕਰਾਂਗੇ, ਰੋਜ਼ ਹੀ ਤਿੰਨ ਨੰਬਰ ਜ਼ੋਨ ਦੀ ਮੀਟਿੰਗ ਸੀ, ਫਿਰ ਕੱਲ ਪਰਸੋਂ ਜਦੋਂ ਨੋਮੀਨੇਸ਼ਨ ਹੋ ਗਈਆਂ ਤਾਂ ਫਿਰ ਦਸ ਦਿਨ ਆ ਗਏ ਜਿਹੜੇ ਉਹ ਆਪਾਂ ਲਾਵਾਂਗੇ।
ਕਿੱਦਾਂ ਦੇ ਰਿਜ਼ਲਟ ਆਉਣਗੇ?
ਰਿਜ਼ਲਟ ਦੇ ਸਭ ਨੂੰ ਪਤਾ ਹੀ ਆ, ਰਿਜ਼ਲਟ ਦੇ ਸਭ ਜਿੱਤ ਕੇ ਆਵਾਂਗੇ। ਬਹੁਤ ਵੱਡੀ ਜਿੱਤ ਹੋਊਗੀ ਪਾਰਟੀ ਦੀ ਸਾਰੇ ਪੰਜਾਬ 'ਚ, ਨਾਲਾ ਇਕੱਲੇ ਨਹੀਂ, ਸਾਰੇ ਪੰਜਾਬ 'ਚ ਬਹੁਤ ਵੱਡੀ ਜਿੱਤ ਹੋਊਗੀ।